ਹੋ ਗਏ ਅਤੀਤ ਦਰਬਾਰ ਸਿੰਘਾ, ਮਾਣਿਆ ਜਿਨ੍ਹਾਂ ਨੇ ਪਰਮ ਆਨੰਦ ਹੁੰਦਾ, ਮਾਣਿਆ ਜਿਨ੍ਹਾਂ ਨੇ।
ਹਰ ਅਕਾਲੀ ਦਲ ਨਾਲ ਜਿਹੜਾ ਅੰਮ੍ਰਿਤਸਰ ਅਕਾਲੀ ਦਲ ਆ, ਉਹਨਾਂ ਵੱਲੋਂ ਸਾਡੇ ਵੀਰ ਪਹੁੰਚੇ ਨੇ। ਜਥੇਦਾਰ ਸਾਹਿਬ ਜੀ ਦਾ ਧੰਨਵਾਦ। ਆਹ ਪਾਰਟੀ ਚੇਲਾ ਬਾਬਾ ਗਿਆਨਦਾਸ ਜੀ, ਉਹਨਾਂ ਵੱਲੋਂ ਜਥੇ ਨੂੰ ਸਨਮਾਨ ਭੇਜਿਆ ਜਾ ਰਿਹਾ। ਤਹਿ ਦਿਲੋਂ ਧੰਨਵਾਦ, ਸਤਿਗੁਰੂ ਕਿਰਪਾ ਕਰਨ। ਬਹੁਤ ਸਾਰੇ ਵੀਰ ਕਾਕਾ ਚਰਨਜੀਤ ਸਿੰਘ ਜੀ ਦੇ ਨਾਮ ਤੇ ਲਾਇਆ ਗਿਆ, ਸਤਿਗੁਰੂ ਕਿਰਪਾ ਕਰਨ। ਆਹ ਆਪਾਂ ਸੁਣੋ ਜੋ ਤਾਂ ਫਿਰ ਭਗਵਾਨ ਮਹਰਸ਼ੀ ਵਾਲਮੀਕ ਜੀ ਨੂੰ ਕਹਿੰਦੇ ਆ, ਬ੍ਰਹਮ ਗਿਆਨੀਆਂ ਦਾ ਜਿੰਨੇ ਕਦਮ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀਵਨ ਸਿੰਘ ਨੇ ਮੈਂ ਇਤਿਹਾਸ ਪਿਛਲੇ ਪੜਾਅ ਤੇ ਬੋਲਿਆ ਸੀ। ਪਰ ਇਸ ਪੜਾਅ ਤੇ ਮਹਰਸ਼ੀ ਵਾਲਮੀਕ ਜੀ ਨੇ ਇਤਿਹਾਸ ਜਿਹੜਾ ਸ਼ੁਰੂ ਕੀਤਾ ਹੋਇਆ, ਬਹੁਤ ਸਤਿਕਾਰਯੋਗ ਮਹੰਤ ਬਾਬਾ ਪ੍ਰੀਤਮ ਦਾਸ ਜੀ ਜਥੇ ਨੂੰ ਅਸ਼ੀਰਵਾਦ ਦਿੰਦੇ ਆ, ਤਹਿ ਦਿਲੋਂ ਧੰਨਵਾਦ। ਆਓ ਗੁਰਮੀਤ ਸਿੰਘ ਜੀ ਆਪਣਾ ਟਿੱਪਾ ਸਥਾਪਨ ਕਰੋ।
ਗੁਰੂ ਫਕਰਾ ਪ੍ਰੋ ਸੰਸਾਰੀਆਂ ਦਾ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਉਸ ਤੋਂ ਬਾਅਦ ਗਿਆਨਦਾਸ ਜੀ ਦਾ ਬਾਬਾ ਜੀ ਦਾ ਸਨਮਾਨ ਕਰਦੇ ਆ। ਬਾਬਾ ਜੀ ਨੂੰ ਪੋਲੈਂਡ ਟਰਸਟ ਮਹੰਤ ਪ੍ਰੀਤਮ ਦਾਸ ਜੀ ਦਿੱਲੀ ਵਾਸੀ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਿਨ੍ਹਾਂ ਵੱਲੋਂ ਲੰਗਰ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਲਗਾਇਆ ਗਿਆ, ਉਹਨਾਂ ਨੂੰ ਬੇਨਤੀ ਹੈ ਡਾਕਟਰ ਸਾਹਿਬ ਨੂੰ ਕਿ ਆ ਕੇ ਸਨਮਾਨ ਲੈਣ ਦੀ ਕਿਰਪਾਲਤਾ ਕਰਨ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਬਾ ਪ੍ਰੀਤਮ ਦਾਸ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਨਮਾਨ ਲੈਣ ਦੀ ਕਿਰਪਾਲਤਾ ਕਰਨ। ਉਸ ਤੋਂ ਬਾਅਦ ਲੰਗਰ ਕਮੇਟੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਤਿ ਸ੍ਰੀ ਅਕਾਲ। ਲੰਗਰ ਕਮੇਟੀ ਇਹਨਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ ਜਨਾਬ, ਮੁਬਾਰਕਾਂ ਨੇ ਜੀ ਤੁਹਾਨੂੰ, ਅਸੀਂ ਵੀ ਮੁਬਾਰਕਾਂ ਦਿੰਦੇ ਹਾਂ ਜੀ ਚੈਨਲ ਵੱਲੋਂ। ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲ ਭਗਵਾਨ ਮਹਰਸ਼ੀ ਵਾਲਮੀਕ ਮਹਾਰਾਜ ਕੀ ਜੈ। ਸਮੂਹ ਸੰਗਤਾਂ ਨੂੰ, ਅਸੀਂ ਦੇਸ਼ ਵਾਸੀਆਂ ਨੂੰ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣੀ ਚਾਹੁੰਦੇ ਹਾਂ। ਜਿਸ ਤਰ੍ਹਾਂ ਭਗਵਾਨ ਵਾਲਮੀਕ ਜੀ ਦੇ ਹੱਥ ਦੇ ਵਿੱਚ ਕਲਮ ਆ, ਅਸੀਂ ਸੰਗਤ ਨੂੰ, ਕੌਮ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪੜ੍ਹੋ ਤੇ ਲਿਖੋ ਤੇ ਆਪਣੇ ਬੱਚਿਆਂ ਨੂੰ ਪੜ੍ਹਾਓ। ਭਾਵੇਂ ਬੱਚਿਆਂ ਨੂੰ ਰੋਟੀ ਘੱਟ ਖਵਾ ਲਓ, ਘੱਟ ਕਮਾ ਲਓ, ਘੱਟ ਖਾ ਲਓ, ਪਰ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਸਾਡਾ ਭਗਵਾਨ ਵਾਲਮੀਕ ਜੀ ਦਾ ਜਨਮ ਮਨਾਉਣ ਦਾ ਇਹੀ ਸੰਦੇਸ਼ ਹੈ ਕਿ ਉਹਨਾਂ ਦੇ ਹੱਥ ਵਿੱਚ ਅੱਜ ਤੋਂ ਸਦੀਆਂ ਪਹਿਲਾਂ ਕਲਮ ਸੀ ਤੇ ਬੱਚਿਆਂ ਨੂੰ ਪੜ੍ਹਾਓ। ਬਸ ਇਹੀ ਸੰਦੇਸ਼ ਆ ਕਿ ਆਪ ਭਾਵੇਂ ਗਰੀਬੀ ਕੱਟ ਲਓ, ਪਰ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਕਿਸੇ ਨਾ ਕਿਸੇ ਡਾਕਟਰ ਜਾਂ ਕੋਈ ਇੰਜੀਨੀਅਰ ਕੁਛ ਨਾ ਕੁਛ ਬਣਾਓ। ਸੋ ਸਾਡੇ ਅੱਜ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਹਾੜੇ ਤੇ ਸਰਦਾਰ ਬਲਵਿੰਦਰ ਸਿੰਘ ਜੀ ਸਿਉੜਾ ਪਹੁੰਚੇ ਆ, ਮਾਨ ਉਹਨਾਂ ਦਾ ਧੰਨਵਾਦ ਕਰਦੇ ਆ। ਹੋਰ ਵੀ ਜਥੇਬੰਦੀਆਂ ਤੇ ਹਾਜ਼ਰੀ ਲਵਾ ਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜਿਸ ਤਰ੍ਹਾਂ ਪਿਛਲੇ
ਜਨਾਬ, ਕਿਹੜੇ ਕਿਹੜੇ ਇੰਤਜ਼ਾਮ ਕੀਤੇ ਗਏ ਸੀ ਜੀ?
ਪਿਛਲੇ 10 ਦਿਨਾਂ ਤੋਂ ਅਸੀਂ ਰਮਾਇਣ ਸਾਹਿਬ ਦਾ ਪਾਠ ਜਿਸ ਤਰ੍ਹਾਂ ਆਰੰਭ ਕੀਤਾ ਹੈ ਮੰਦਿਰ ਦੇ ਵਿੱਚ, ਉਸ ਦੇ ਭੋਗ ਕੱਲ੍ਹ ਪਏ ਨੇ ਤੇ ਕੱਲ੍ਹ ਅਸੀਂ ਚੌਲਾਂ ਦਾ ਭੰਡਾਰਾ ਕੀਤਾ, ਉਸ ਤੋਂ ਬਾਅਦ ਛੋਲੇ ਭਟੂਰੇ ਦਾ ਭੰਡਾਰਾ ਕੀਤਾ ਤੇ ਅੱਜ ਸਵੇਰੇ ਮੀਂਹ ਦੇ ਕਾਰਨ ਥੋੜ੍ਹਾ ਨਗਰ ਕੀਰਤਨ ਲੇਟ ਹੋਇਆ, ਪਰ ਫਿਰ ਵੀ ਸੰਗਤਾਂ ਦਾ ਬਹੁਤ ਸਹਿਯੋਗ ਰਿਹਾ। ਜਿਸ ਤਰ੍ਹਾਂ ਗੁਰੂ ਰਵਿਦਾਸ ਮਹਾਰਾਜ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ, ਤਿੰਨੋਂ ਪੱਤੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਕੀਤਾ ਗਿਆ, ਹੋਰ ਵੀ ਵੱਖ-ਵੱਖ ਪੜਾਵਾਂ ਤੇ ਸਾਰਿਆਂ ਵੱਲੋਂ ਪ੍ਰਬੰਧ ਕੀਤਾ ਗਿਆ। ਧੰਨਵਾਦ ਕਰਦੇ ਹਾਂ ਤੇ ਜਿੱਦਾਂ ਕਿ ਸੰਗਤਾਂ ਨੇ ਨਗਰ ਕੀਰਤਨ ਦੇ ਵਾਸਤੇ ਵੱਖ-ਵੱਖ ਪੜਾਵਾਂ ਦੇ ਉੱਤੇ, ਨਗਰ ਕੀਰਤਨ ਵਾਸਤੇ ਵੱਖ-ਵੱਖ ਪੜਾਵਾਂ ਤੇ ਪ੍ਰਬੰਧ ਕੀਤਾ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਹਾੜਾ ਹੈ ਜੀ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪਹਿਲਾਂ ਤਾਂ ਦੇਸ਼ ਵਿਦੇਸ਼ ਵਿੱਚ ਸੰਗਤਾਂ ਜਿੰਨੀਆਂ ਵੀ ਬੈਠੀਆਂ ਨੇ, ਉਹਨਾਂ ਨੂੰ ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਹਾੜੇ ਦੀਆਂ ਸਾਰਿਆਂ ਨੂੰ ਮੁਬਾਰਕਾਂ ਲੱਖ ਲੱਖ। ਤੇ ਇਹ ਅੱਜ ਮਕਸੂਦੜੇ ਪਿੰਡ ਦੇ ਵਿੱਚ ਅਸੀਂ ਕਿ ਸਾਰੇ ਪੰਜਾਬ ਦੇ ਵਿੱਚ ਹੀ ਜਿੱਥੇ ਭਾਈਚਾਰਾ ਬੈਠਾ ਹੈ, ਉਹ ਸਾਰੇ ਵਿੱਚ ਹੀ ਅੱਜ ਭਗਵਾਨ ਵਾਲਮੀਕਿ ਜੀ ਦੀ ਸ਼ੁਭ ਯਾਤਰਾ ਕੱਢੀਆਂ ਜਾ ਰਹੀਆਂ ਨੇ ਉਹਨਾਂ ਦੇ ਪ੍ਰਗਟ ਦਿਹਾੜਿਆਂ ਤੇ। ਤੇ ਕਿਸੇ ਨੇ ਅੱਜ ਕਰ ਲੈਣੀ ਆ, ਕਿਸੇ ਨੇ ਕੱਲ੍ਹ ਨੂੰ ਕਰ ਲੈਣੀ ਆ। ਤੋ ਇਹ ਮੈਸੇਜ ਆਉਂਦਾ ਜੀ ਵੀ ਏਕਤਾ ਦਾ ਮੈਸੇਜ ਆਉਂਦਾ ਵੀ ਸਾਰੇ ਅਸੀਂ ਇਕੱਠੇ ਆ। ਕਿਉਂ ਭਗਵਾਨ ਵਾਲਮੀਕਿ ਜੀ ਨੇ ਕਲਮ ਫੜੀ ਸੀਗੀ, ਲਿਖਿਆ ਸੀ, ਸੋ ਉਹ ਕਲਮ ਬੱਚਿਆਂ ਨੂੰ ਚੱਕਣ ਦੀ ਜ਼ਰੂਰਤ ਅੱਜ, ਪੜ੍ਹਾਈ ਕਰਕੇ ਵੱਡੇ ਵੱਡੇ ਅਹੁਦਿਆਂ ਤੇ ਜਾਣ। ਤੇ ਬਹੁਤ ਵਧੀਆ ਪ੍ਰੋਗਰਾਮ ਕਰੇ ਹੋਏ ਸੀਗੇ, ਸਾਧਨ ਬਹੁਤ ਵਧੀਆ ਕਰੇ ਸੀਗੇ, ਜਿਵੇਂ ਲੰਗਰਾਂ ਦਾ ਸਾਧਨ ਹੋ ਗਿਆ, ਜਿਵੇਂ ਭਗਤ ਰਵਿਦਾਸ ਜੀ ਕੰਨੀਓ, ਸਭਾ ਕੰਨੀਓ ਲੰਗਰ ਕਰਿਆ ਗਿਆ, ਬਾਕੀ ਦਰਵਾਜ਼ੇ ਕੰਨੀਓ ਚਾਹ ਪਾਣੀ ਦਾ ਕਰਿਆ। ਸੋ ਸਾਰਾ ਪਿੰਡ ਜਾਣੀ ਚਾਹਾਂ ਦਾ ਲੰਗਰ ਲਾ ਕੇ ਸਾਰਾ ਸਾਥ ਦੇ ਰਹੇ ਨੇ ਸਾਰੇ ਹੀ। ਸੋ ਬਹੁਤ ਵਧੀਆ ਲੱਗਿਆ ਤੇ ਅੱਜ ਮੌਕਾ ਮਿਲਿਆ ਦਾਸ ਨੂੰ ਵੀ ਅਸੀਂ ਵੀ ਅੱਜ ਆਸ਼ੀਰਵਾਦ ਲਿਆ ਭਗਵਾਨ ਜੀ ਦਾ ਆ ਕੇ ਇੱਥੇ। ਸੋ ਇੰਨੇ ਕਹਿੰਦੇ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅਗਰ ਆਪਾਂ ਅਜਿਹੇ ਦਿਹਾੜਿਆਂ ਦੀ ਗੱਲ ਕਰਦੇ ਹਾਂ ਤਾਂ ਬਹੁਤ ਖਾਸ ਕੀ ਸਮਝਦੇ ਹੋ ਤੁਸੀਂ ਇਹਨਾਂ ਦਿਹਾੜਿਆਂ ਦੇ ਵਿੱਚ?
ਖਾਸ ਤਾਂ ਦੇਖੋ ਇਹੀ ਆ, ਜਿਵੇਂ ਇਕੱਠੇ ਹੋ ਕੇ ਪ੍ਰੋਗਰਾਮ ਬਣਾਉਣੇ ਨੇ, ਕਰਨੇ ਨੇ, ਜਿਵੇਂ ਮਾਇਆ ਇਕੱਠੀ ਕਰਕੇ ਪ੍ਰੋਗਰਾਮ, ਸਾਂਝੇ ਤੌਰ ਤੇ ਅਸੀਂ ਕੋਈ ਵੀ ਪ੍ਰੋਗਰਾਮ ਕਰਦੇ ਹਾਂ, ਸੰਤ ਗੁਰੂ ਗੋਬਿੰਦ ਸਿੰਘ ਜੀ ਦਾ ਚਾਹੇ ਨਗਰ ਕੀਰਤਨ ਹੋਵੇ, ਚਾਹੇ ਭਗਤ ਰਵਿਦਾਸ ਦਾ ਦਿਹਾੜਾ ਹੋਵੇ ਜਾਂ ਬਾਬਾ ਵਾਲਮੀਕ ਜੀ ਦਾ ਪ੍ਰਗਟ ਦਿਹਾੜਾ ਹੋਵੇ, ਜਿਵੇਂ ਅੱਜ ਸੀਗਾ ਹਨਾ। ਤੇ ਉਹ ਚੀਜ਼ਾਂ ਤੇ ਸਾਨੂੰ ਏਕਾ, ਜਿਹੜੀ ਏਕੇ ਦੇ ਵਿੱਚ ਬਰਕਤ ਵੀ ਆ ਤੇ ਏਕਾ ਜਿਵੇਂ ਪਹਿਲਾਂ ਇਕੱਠੇ ਹੋ ਕੇ ਅਸੀਂ ਜੰਗਾਂ ਫਤਿਹ ਕੀਤੀਆਂ ਨੇ, ਸੋ ਇਹਦੇ ਵਿੱਚ ਵੀ ਗਾਹਾਂ ਨੂੰ ਵੀ ਅਸੀਂ ਅਰਦਾਸ ਕਰਾਂਗੇ ਮਹਾਰਾਜ ਦੇ ਚਰਨਾਂ ਦੇ ਵਿੱਚ ਵੀ ਏਕੜੇ ਸਾਡੇ ਵਿੱਚ ਏਕਾ ਬਣਿਆ ਰਹੇ, ਕੋਈ ਸਾਨੂੰ ਪਾੜ ਨਾ ਸਕੇ ਤੇ ਏਕੇ ਦੇ ਵਿੱਚ ਬਰਕਤ ਹੁੰਦੀ ਆ। ਤੇ ਅਰਦਾਸ ਕਰਦੇ ਆ ਮਹਾਰਾਜ ਮੂਹਰੇ ਵੀ ਗਾਹਾਂ ਨੂੰ ਏਕੇ ਦੇ ਨਾਲ ਹੀ ਅਸੀਂ ਜੰਗਾਂ ਗਾਹਾਂ ਵੀ ਫਤਿਹ ਕਰ।
ਪ੍ਰਧਾਨ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਬਿਲਕੁਲ, ਮੈਸੇਜ ਤਾਂ ਇਹੀ ਆ, ਜਿਵੇਂ ਅੱਜ ਬੁਰਾਈਆਂ ਦਾ ਜਾਂ ਨਸ਼ਿਆਂ ਦਾ ਦੌਰ ਚੱਲਦਾ, ਜਿਵੇਂ ਸਮਾਜ ਦੇ ਵਿੱਚ ਬੁਰਾਈਆਂ ਨੇ, ਉਹਦੇ ਇਕੱਠੇ ਹੋ ਕੇ ਡਟ ਕੇ ਵਿਰੋਧ ਕਰਨਾ ਚਾਹੀਦਾ। ਜੇ ਕੋਈ ਚੰਗਾ ਕੰਮ ਕਰਦੇ ਨੇ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਤੇ ਆਖਰ ਦੇ ਵਿੱਚ, ਲਾਸਟ ਦੇ ਵਿੱਚ ਇਹੀ ਕਹਾਂਗੇ, ਪੱਤਰਕਾਰ ਜੀ, ਤੁਸੀਂ ਵੀ ਟਾਈਮ ਟਾਈਮ ਤੇ ਆਵਾਜ਼ ਬੁਲੰਦ ਕਰਦੇ ਰਹਿੰਦੇ ਹੋ, ਧੰਨਵਾਦ ਆ ਤੁਹਾਡਾ ਸਾਰਿਆਂ ਦਾ।
ਤੁਹਾਡੇ ਚੈਨਲ ਦਾ ਵੀ ਲੱਖ ਧੰਨਵਾਦ ਜੀ।
ਧੰਨਵਾਦ ਆ ਤੁਹਾਡੇ ਚੈਨਲ ਦਾ, ਜੋ ਟਾਈਮ ਟਾਈਮ ਤੇ ਸਾਡੇ ਨਾਲ ਆ ਕੇ ਗੱਲ ਕਰਦੇ ਹੋ ਤੇ ਲੋਕਾਂ ਦੇ ਵਿੱਚ ਗੱਲ ਤੁਹਾਡੇ ਰਾਹੀਂ ਪਹੁੰਚਦੀ ਆ।
ਪ੍ਰਧਾਨ ਜੀ, ਤੁਹਾਡਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਵੀ ਹਮੇਸ਼ਾ ਫਰਜ਼ ਆਪਣਾ ਵਧੀਆ ਅਦਾ ਕਰਦੇ ਹੋ।
ਬਾਕੀ ਜਿਵੇਂ ਇਹੋ ਜਿਹੇ ਇਕੱਠ ਨੇ, ਇਹਨਾਂ ਇਕੱਠਾਂ ਤੇ ਪ੍ਰਣ ਕਰੀਏ ਅਸੀਂ ਵੀ ਜਿਹੜੀਆਂ ਬੁਰਾਈਆਂ ਹੁੰਦੀਆਂ ਨੇ ਉਹਨਾਂ ਦਾ ਅਸੀਂ ਵਿਰੋਧ ਕਰੀਏ ਪੂਰਾ ਤੇ ਚੰਗਿਆਂ ਨੂੰ ਅਸੀਂ ਸ਼ਾਬਾਸ਼ ਦਈਏ ਤੇ ਉਹਨਾਂ ਦੇ ਨਾਲ ਖੜੀਏ। ਤੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਜਵਾ ਗਰੋਸਰੀ ਸਟੋਰ ਪਾਇਲ ਵੱਲੋਂ ਆਪ ਸਭ ਨੂੰ ਬੰਦੀ ਛੋੜ ਦਿਵਸ, ਦੀਵਾਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਅਤੇ ਆਪ ਸਭ ਲਈ ਇਹ ਅਰਦਾਸ ਕਰਦੇ ਹਾਂ ਕਿ ਇਹ ਤਿਉਹਾਰ ਆਪ ਸਭ ਲਈ ਖੁਸ਼ੀਆਂ, ਖੇੜੇ ਅਤੇ ਤੰਦਰੁਸਤੀਆਂ ਲੈ ਕੇ ਆਵੇ। ਅਸੀਂ ਇਹ ਵੀ ਅਰਦਾਸ ਕਰਦੇ ਹਾਂ ਕਿ ਸਾਡਾ ਪੰਜਾਬ ਹੱਸਦਾ ਵਸਦਾ ਖੂਬ ਤਰੱਕੀਆਂ ਕਰੇ। ਧੰਨਵਾਦ।